ਜਦੋਂ ਪਿਛਲੇ ਦਿਨੀ ਪਟਿਆਲਾ ਵਿਖੇ ਇੱਕ ਵਪਾਰੀਆਂ ਦੇ ਸੰਮੇਲਨ ਨੂੰ ਸੰਬੋਧਿਤ ਕਰਨ ਆਏ ਸੀ, ਤਾਂ ਉੱਥੇ ਵਪਾਰੀਆਂ ਨੇ ਇੱਕ ਮੰਗ ਉਠਾਈ ਸੀ। ਚੌੜਾ ਕਰਨਾ ਔਰ ਜਿਹੜੇ ਦਰਖਤ ਆ ਰਹੇ ਹੈ, ਔਰ ਤੁਸੀਂ ਦੇਖ ਰਹੇ ਹੋ ਲੇਬਰ ਹੈ, ਕੰਮ ਕਰ ਰਹੀ ਹੈ, ਗਰਮੀ ਬਹੁਤ ਹੈ ਔਰ ਲੱਗੇ ਪਏ ਹੈ, ਕਿਉਂਕਿ ਸੜਕ ਦੇ ਵਿੱਚ ਟ੍ਰੈਫਿਕ ਵੀ ਹੈ, ਸੜਕ ਵੀ ਚੱਲ ਰਹੀ ਹੈ। ਇਸ ਕਰਕੇ ਜਿਹੜੇ ਦਰਖਤ ਵਿਚਕਾਰ ਚ ਆ ਰਹੇ ਨੇ, ਉਹਨਾਂ ਦੀ ਕਟਾਈ ਕੀਤੀ ਜਾ ਰਹੀ ਹੈ। ਤਸਵੀਰ ਹੈਗੀ ਹੈ ਇਹ ਪਟਿਆਲਾ ਤੋਂ ਸਰਹੰਦ ਰੋਡ ਦੇ ਕੋਲ ਦੀ। ਇੱਧਰ ਤੋਂ ਚੌੜੀ ਹੋਣੀ ਔਰ 19 ਫੁੱਟ ਉੱਧਰੋਂ। ਸੋ ਲੋਕਾਂ ਨੂੰ ਬਹੁਤ ਹੀ ਇਸ ਸੜਕ ਬਣਨ ਦੇ ਨਾਲ ਲਾਭ ਮਿਲੇਗਾ। ਜਿਹੜੀ ਟ੍ਰੈਫਿਕ, ਕਿਉਂਕਿ ਟ੍ਰੈਫਿਕ ਇਸ ਰੋਡ ਤੇ ਇੰਨੀ ਹੁੰਦੀ ਹੈ ਕਿ ਪਟਿਆਲੇ ਤੋਂ ਸਰਹੰਦ ਆਉਣ ਜਾਣ ਵਾਲੇ ਵਿਅਕਤੀ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਪਟਿਆਲਾ ਤੋਂ ਸਰਹੰਦ ਆਉਣ ਜਾਣ ਵਾਲੇ ਲੋਕਾਂ ਲਈ ਇੱਕ ਖੁਸ਼ਖਬਰੀ ਹੈ ਕਿ ਰੋਜ਼ਾਨਾ ਹੀ ਇਸ ਰੋਡ ਤੇ ਹਾਦਸੇ ਵਾਪਰਦੇ ਨੇ, ਬੜੀਆਂ ਜਾਨਾਂ ਜਾ ਚੁੱਕੀਆਂ ਕਿਉਂਕਿ ਟ੍ਰੈਫਿਕ ਬਹੁਤ ਹੈ। ਪਰ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਦੋਂ ਪਿਛਲੇ ਦਿਨੀ ਪਟਿਆਲਾ ਵਿਖੇ ਇੱਕ ਵਪਾਰੀਆਂ ਦੇ ਸੰਮੇਲਨ ਨੂੰ ਸੰਬੋਧਿਤ ਕਰਨ ਆਏ ਸੀ, ਤਾਂ ਉੱਥੇ ਵਪਾਰੀਆਂ ਨੇ ਇੱਕ ਮੰਗ ਉਠਾਈ ਸੀ ਕਿ ਪਟਿਆਲਾ ਤੋਂ ਸਰਹੰਦ ਜਿਹੜੀ ਸੜਕ ਹੈਗੀ ਇਸ ਨੂੰ 4 ਲੇਨ ਕੀਤਾ ਜਾਵੇ। ਉਸੇ ਤਹਿਤ ਸਰਕਾਰ ਵੱਲੋਂ 95 ਕਰੋੜ ਰੁਪਏ ਦੀ ਜਿਹੜਾ ਐਸਟੀਮੇਟ ਪਾਸ ਕਰਕੇ ਔਰ ਜਿਹੜਾ ਕੰਮ ਸਟਾਰਟ ਹੋ ਗਿਆ। ਤਸਵੀਰ ਤੁਸੀਂ ਦੇਖ ਰਹੇ ਹੋ ਕਿਹੜੀ ਦਰਖਤਾਂ ਦੀ ਵਢਾਈ ਹੈ, ਕਿਉਂਕਿ ਸੜਕ ਨੂੰ 19 19 ਪਾਸਿਓਂ, 19 ਫੁੱਟ ਇੱਧਰ ਤੋਂ ਤੇ 19 ਫੁੱਟ ਉੱਧਰ ਤੋਂ ਚੌੜਾ ਕਰਨਾ ਔਰ ਜਿਹੜੇ ਦਰਖਤ ਆ ਰਹੇ ਹੈ, ਔਰ ਤੁਸੀਂ ਦੇਖ ਰਹੇ ਹੋ ਲੇਬਰ ਹੈ, ਕੰਮ ਕਰ ਰਹੀ ਹੈ, ਗਰਮੀ ਬਹੁਤ ਹੈ ਔਰ ਲੱਗੇ ਪਏ ਹੈ, ਕਿਉਂਕਿ ਸੜਕ ਦੇ ਵਿੱਚ ਟ੍ਰੈਫਿਕ ਵੀ ਹੈ, ਸੜਕ ਵੀ ਚੱਲ ਰਹੀ ਹੈ। ਤਸਵੀਰ ਵੀ ਤੁਸੀਂ ਦੇਖ ਰਹੇ ਹੋ, ਜੇਸੀਬੀ ਮਸ਼ੀਨ ਲੱਗੀ ਪਈ ਹੈ ਔਰ ਜਿਹੜਾ ਦਰਖਤ ਵੱਢਣ ਦਾ ਕੰਮ ਹੈਗਾ, ਕਿਉਂਕਿ 19 ਫੁੱਟ ਸੜਕ ਉੱਧਰੋਂ ਪਾਸੇ ਚੌੜੀ ਹੋਣੀ ਹੈ ਤੇ 19 ਫੁੱਟ ਸੜਕ ਇੱਧਰ ਦੇ ਪਾਸੇ ਚੌੜੀ ਹੋਣੀ ਹੈ। ਇਸ ਕਰਕੇ ਜਿਹੜੇ ਦਰਖਤ ਵਿਚਕਾਰ ਚ ਆ ਰਹੇ ਨੇ, ਉਹਨਾਂ ਦੀ ਕਟਾਈ ਕੀਤੀ ਜਾ ਰਹੀ ਹੈ। ਤਸਵੀਰ ਹੈਗੀ ਹੈ ਇਹ ਪਟਿਆਲਾ ਤੋਂ ਸਰਹੰਦ ਰੋਡ ਦੇ ਕੋਲ ਦੀ। ਬੇਸ਼ੱਕ ਅਜੇ ਕੰਮ ਸਲੋ ਪਿੱਛੋਂ ਚੱਲਦਾ ਆ ਰਿਹਾ ਹੈ, ਅਜੇ ਪਟਿਆਲੇ ਪਹੁੰਚਣ ਤੱਕ, ਕਿਉਂਕਿ ਟੈਂਡਰ ਚੱਲਦੇ ਨੇ, ਸਰਕਾਰ ਦਾ ਪ੍ਰੋਸੀਜਰ ਹੁੰਦਾ, ਸਰਕਾਰ ਦੀ ਜਿਹੜੀ ਕੰਮਕਾਰ ਦੀ ਜਿਹੜੀ ਕਿ ਕੋਈ ਟੈਂਡਰ ਹੁੰਦਾ ਜਾਂ ਕੋਈ ਐਸਟੀਮੇਟ ਹੁੰਦਾ, ਵੱਖ-ਵੱਖ ਜਿਹੜੇ ਕਿ ਕੰਮ ਜਿਹੜੇ ਕਿ ਚੱਲ ਰਹੇ ਨੇ, ਪਰ ਜਿਹੜੀ ਦਰਖਤ ਕਟਾਈ ਦਾ ਕੰਮ ਹੈ ਉਹ ਸ਼ੁਰੂ ਹੋ ਗਿਆ। ਔਰ ਤੁਸੀਂ ਇੱਧਰ ਵੀ ਦੇਖ ਰਹੇ ਹੋ, ਇਹ ਪਟਿਆਲੇ ਨੂੰ ਸੜਕ ਜਾਂਦੀ ਹੈ, ਕਿਉਂਕਿ ਟ੍ਰੈਫਿਕ ਬਹੁਤ ਹੈ। ਤੁਸੀਂ ਹੁਣ ਵੀ ਦੇਖ ਰਹੇ ਹੋ ਟ੍ਰੈਫਿਕ ਇਸ ਸੜਕ ਤੇ ਬਹੁਤ ਹੈ। ਇਸ ਕਰਕੇ ਬਹੁਤ ਸਾਲਾਂ ਤੋਂ ਲੋਕਾਂ ਦੀ ਇਹ ਮੰਗ ਸੀ, ਭਾਵੇਂ ਬਹੁਤ ਸਰਕਾਰਾਂ ਆਈਆਂ ਤੇ ਪੰਜਾਬ 'ਚ ਗਈਆਂ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਪਣਾ ਵਾਅਦਾ ਜਿਹੜਾ ਕਿ ਪਟਿਆਲਾ ਵਿਖੇ ਵਪਾਰੀਆਂ ਦੇ ਸੰਮੇਲਨ ਦੌਰਾਨ ਕੀਤਾ ਸੀ ਕਿ ਮੈਂ ਇਸ ਸੜਕ ਨੂੰ, ਉਹਨਾਂ ਨੇ ਉਸੇ ਟਾਈਮ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿਹੜੇ ਲੋਕਾਂ ਨੇ ਦੇਖੀ ਹੋਵੇ ਕਿ ਪੰਜਾਬ ਦੇ ਚੀਫ ਸੈਕਟਰੀ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜਿਹੜੀ ਪਟਿਆਲੇ ਤੋਂ ਸਰਹੰਦ ਵਾਲੀ ਸੜਕ ਹੈ, ਇਸ ਦੇ ਲਈ ਛੇਤੀ ਐਸਟੀਮੇਟ ਬਣਾ ਕੇ ਕੰਮ ਚਾਲੂ ਕਰਵਾਇਆ ਦਿੱਤਾ ਜਾਵੇ। ਪਰ ਕੁਝ ਹੀ ਮਹੀਨਿਆਂ ਦੇ ਵਿੱਚ ਕੰਮ ਸਟਾਰਟ ਹੋ ਗਿਆ। ਲੋਕਾਂ ਨੂੰ ਬਹੁਤ ਹੀ ਵੱਡੀ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਮਿਲੇਗਾ, ਕਿਉਂਕਿ ਇਹ ਉਹ ਸੜਕ ਹੈ ਜਿਹੜੀ ਪਟਿਆਲੇ ਤੋਂ ਆਉਣ ਜਾਣ ਵਾਲੇ ਜਾਂ ਸੰਗਰੂਰ ਤੋਂ ਆਉਣ ਜਾਣ ਵਾਲੇ ਲੋਕ ਲੁਧਿਆਣਾ, ਜਲੰਧਰ, ਅੰਮ੍ਰਿਤਸਰ ਤੱਕ ਜਾਂਦੇ ਆ। ਔਰ ਪਟਿਆਲੇ ਤੋਂ ਇਹ ਸੜਕ ਜਿਹਨੂੰ ਪਟਿਆਲਾ ਤੋਂ ਸਰਹੰਦ ਰੋਡ ਕਹਿੰਦੇ ਨੇ, ਪਰ ਲੋਕਾਂ ਦੇ ਵਿੱਚ ਇੱਕ ਖੁਸ਼ੀ ਜਿਹੀ ਦੀ ਲਹਿਰ ਹੈ, ਕਿਉਂਕਿ ਬਹੁਤ ਜ਼ਿਆਦਾ ਟ੍ਰੈਫਿਕ ਹੋਣ ਕਰਕੇ ਰੋਜ਼ਾਨਾ ਹਾਦਸੇ ਵਾਪਰਦੇ ਨੇ, ਬੱਸਾਂ ਉਰੇ ਤੋਂ ਲੰਘਦੀਆਂ ਨੇ ਜਾਂ ਵੱਡੇ ਵੱਡੇ ਵਹੀਕਲ ਲੰਘਦੇ ਨੇ, ਜਿਸ ਕਰਕੇ ਲੋਕਾਂ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਟ੍ਰੈਫਿਕ ਕਰਕੇ ਲੋਕ ਦੁਖੀ ਸੀ। ਪਰ ਸਰਕਾਰ ਦੀ ਇਸ ਕੰਮ ਦੀ ਸ਼ਲਾਘਾ ਵੀ ਕੁਝ ਲੋਕ ਕਰ ਰਹੇ ਨੇ। ਤਸਵੀਰ ਵੀ ਤੁਹਾਨੂੰ ਅਸੀਂ ਫੇਰ ਦਿਖਾ ਰਹੇ ਹਾਂ ਕਿ ਜੇਸੀਬੀ ਮਸ਼ੀਨ ਲੱਗੀ ਵੀ ਹੈ, ਕੰਮ ਚੱਲ ਰਿਹਾ। ਔਰ ਤੁਸੀਂ ਇੱਧਰ ਵੀ ਦੇਖ ਰਹੇ ਹੋ ਕਿ ਜਿਹੜਾ ਸੜਕ ਹੈਗੀ ਆ, ਸੜਕ ਦੇ ਹਜੇ ਆਲੇ ਦੁਆਲੇ ਲੇਬਰ ਜਿਹੜਾ ਕਿ ਪਿੱਛੋਂ ਕੰਮ ਚੱਲਦਾ ਆ ਰਿਹਾ। ਅਸੀਂ ਜੇ ਕੋਈ ਇਹਨਾਂ ਦਾ ਸੁਪਰਵਾਈਜ਼ਰ ਜਾਂ ਕੌਣ, ਭਾਜੀ ਤੁਸੀਂ ਮਹਿਕਮੇ ਚੋਂ ਆ? ਭਾਜੀ ਕੌਣ ਹੈ ਮਹਿਕਮੇ ਚੋਂ, ਕਿਹੜੇ ਕਰ ਰਹੇ ਆ? ਭਾਜੀ ਬਸ ਮੈਨੂੰ ਥੋੜੀ ਜਿਹੀ
ਮਾਧੋਪੁਰ ਤੋਂ।
ਪਟਿਆਲੇ ਤੱਕ ਜਾਣ।
ਹਾਂਜੀ, ਮਾਲਾਹੇੜੀ ਤੱਕ।
ਸੜਕ ਦਾ ਜਿਹੜਾ ਕੰਮ ਹੈ ਮਤਲਬ ਸਟਾਰਟ ਹੋ ਗਿਆ?
ਹਾਂਜੀ ਹਾਂ, ਹੋ ਗਿਆ। ਹਾਂਜੀ।
ਪਿੱਛੇ ਤੋਂ ਇਸ ਸੜਕ ਕਿੰਨੇ ਕਿੰਨੇ ਫੁੱਟ ਇੱਧਰ ਉੱਧਰ?
19 ਫੁੱਟ ਇੱਧਰੋਂ ਆ ਤੇ 19 ਫੁੱਟ ਉੱਧਰੋਂ ਆ।
ਸੋ ਬਿਲਕੁਲ ਅਧਿਕਾਰੀ ਸੀ ਜਿਹੜੇ ਕਹਿ ਰਹੇ ਆ ਕਿ 19 ਫੁੱਟ ਇੱਧਰ ਤੋਂ ਚੌੜੀ ਹੋਣੀ ਔਰ 19 ਫੁੱਟ ਉੱਧਰੋਂ। ਸੋ ਲੋਕਾਂ ਨੂੰ ਬਹੁਤ ਹੀ ਇਸ ਸੜਕ ਬਣਨ ਦੇ ਨਾਲ ਲਾਭ ਮਿਲੇਗਾ, ਜਿਹੜੀ ਟ੍ਰੈਫਿਕ, ਕਿਉਂਕਿ ਟ੍ਰੈਫਿਕ ਇਸ ਰੋਡ ਤੇ ਇੰਨੀ ਹੁੰਦੀ ਹੈ ਵੀ ਪਟਿਆਲੇ ਤੋਂ ਸਰਹੰਦ ਆਉਣ ਜਾਣ ਵਾਲੇ ਵਿਅਕਤੀ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ, ਜਿਸ ਕਰਕੇ ਸਰਕਾਰ ਨੇ ਇਹ ਲੋਕਾਂ ਦੀ ਜਿਹੜੀ ਮੰਗ ਹੈ ਇਸ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।